ਪਿਆਰੇ ਵਿਦਿਆਰਥੀਓ, +2 ਤੇ 8ਵੀਂ ਦਾ ਨਤੀਜਾ 30 ਅਪ੍ਰੈਲ ਨੂੰ ਬੋਰਡ ਦੀ ਕੱਢਣ ਦੀ ਪੂਰੀ ਤਿਆਰੀ ਹੈ। ਨਤੀਜਾ ਤੁਸੀਂ ਖੁਦ ਕਿਵੇਂ ਚੈੱਕ ਕਰਨਾ ਹੈ, ਉਹਦੇ ਬਾਰੇ ਵੀ ਇਸ ਵੀਡੀਓ 'ਚ ਮੈਂ ਅੱਜ ਜਾਣਕਾਰੀ ਦਿਆਂਗਾ। Concept Guru AK channel ਵਿੱਚ ਤੁਹਾਡਾ ਸਵਾਗਤ ਹੈ। ਆਓ ਦੇਖੀਏ ਬੋਰਡ ਦੀ ਅਫੀਸ਼ੀਅਲ ਲੈਟਰ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਫੀਸ਼ੀਅਲ ਪ੍ਰੈਸ ਨੋਟ ਦੇ ਅਨੁਸਾਰ ਪੰਜਾਬ ਸਕੂਲ ਸਿੱਖਿਆ ਬੋਰਡ ਦਫ਼ਤਰ ਵੱਲੋਂ 8ਵੀਂ ਅਤੇ 12ਵੀਂ ਸ਼੍ਰੇਣੀ ਮਾਰਚ 2024 ਦੌਰਾਨ ਕੰਡਕਟ ਕਰਾਈ ਗਈ ਪ੍ਰੀਖਿਆ ਦਾ ਨਤੀਜਾ 30/4/2024, 30 ਅਪ੍ਰੈਲ 2024 ਨੂੰ ਬਾਅਦ ਦੁਪਹਿਰ 4 ਵਜੇ ਘੋਸ਼ਿਤ ਕੀਤਾ ਜਾਣਾ ਹੈ। ਸੰਬੰਧਿਤ ਪ੍ਰੀਖਿਆਰਥੀ ਆਪਣਾ ਨਤੀਜਾ 1/5/2024, 1 ਮਈ ਨੂੰ ਦੇਖ ਸਕਦੇ ਹੈ ਬੋਰਡ ਦੀ ਵੈੱਬਸਾਈਟ ਤੇ www.pseb.ac.in ਅਤੇ www.indiaresults.com ਤੇ ਵੇਖ ਸਕਦੇ ਹਨ। ਇਹ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਮਨਮੀਤ ਸਿੰਘ ਭੱਠਲ, ਉਪ ਸਕੱਤਰ ਪ੍ਰੀਖਿਆ 12ਵੀਂ ਦੁਆਰਾ ਇਹ ਜਾਰੀ ਕੀਤਾ ਗਿਆ ਹੈ। ਪਿਆਰੇ ਵਿਦਿਆਰਥੀਓ, ਤੁਸੀਂ ਆਪਣਾ ਨਤੀਜਾ ਦੇਖਣ ਵਾਸਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਅਫੀਸ਼ੀਅਲ ਵੈੱਬਸਾਈਟ ਤੇ ਜਾਣਾ ਹੈ, ਜਿਹੜੀ ਮੈਂ ਦੱਸੀ ਹੈ, pseb.ac.in ਤੇ ਜਾਣਾ ਮੈਂ ਪਹਿਲੇ ਆਪਣੇ ਗੂਗਲ ਤੇ, ਗੂਗਲ ਕ੍ਰੋਮ ਖੋਲ੍ਹ ਕੇ ਜਾਂ ਗੂਗਲ ਤੇ ਜਾ ਕੇ pseb.ac.in ਲਿਖਣਾ ਹੈ। ਫਿਰ ਉੱਥੇ ਜਦੋਂ ਖੋਲ੍ਹੋਗੇ ਤੇ ਤੁਹਾਡੇ ਸਾਹਮਣੇ ਆਏਗਾ ਰਿਜ਼ਲਟ ਲਿਖਿਆ ਹੋਇਆ। ਰਿਜ਼ਲਟ ਨੂੰ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਹੁਣ ਕਲਿੱਕ ਕਰਨਾ ਵੈ PSEB 12ਵੀਂ ਰਿਜ਼ਲਟ 2024 ਦੇ ਲਿੰਕ ਤੇ। ਉਸ ਲਿੰਕ ਨੂੰ ਕਲਿੱਕ ਕਰੋਗੇ ਤੇ ਉਸ ਲਿੰਕ ਤੋਂ ਬਾਅਦ ਤੁਹਾਡੇ ਸਾਹਮਣੇ ਅਪੀਅਰ ਹੋਏਗਾ, ਨਵਾਂ ਪੇਜ ਓਪਨ ਹੋਏਗਾ, ਜਿਹਦੇ 'ਚ ਤੁਸੀਂ ਆਪਣਾ ਰੋਲ ਨੰਬਰ ਭਰਨਾ। ਨਾਮ ਵੀ ਭਰ ਸਕਦੇ ਹੋ, ਰੋਲ ਨੰਬਰ ਵੀ, ਪਰ ਤੁਸੀਂ ਰੋਲ ਨੰਬਰ ਹੀ ਭਰੋਗੇ ਤੇ ਇੱਕਦਮ ਨਤੀਜਾ ਤੁਹਾਡੇ ਸਾਹਮਣੇ ਆ ਜਾਏਗਾ। ਤੁਹਾਡੇ ਸਾਹਮਣੇ ਸਕਰੀਨ ਤੇ ਨਤੀਜਾ ਤੁਹਾਡੇ ਸਾਹਮਣੇ ਆ ਜਾਏਗਾ। ਇਸ ਨੂੰ ਡਾਊਨਲੋਡ ਕਰੋ ਜਾਂ ਸਕਰੀਨਸ਼ਾਟ ਲੈ ਲਓ, ਤੁਹਾਡਾ ਸਕੋਰ ਕਾਰਡ ਤੇ ਰਿਜ਼ਲਟ ਸਾਰਾ ਦਿਖਾਈ ਦੇਵੇਗਾ। ਇਹ 1 ਮਈ ਨੂੰ ਹੋਏਗਾ। 30 ਅਪ੍ਰੈਲ ਨੂੰ ਬੋਰਡ ਘੋਸ਼ਿਤ ਕਰੇਗਾ ਤੇ 1 ਮਈ ਨੂੰ 8ਵੀਂ ਤੇ +2 ਦੋਵੇਂ ਨਤੀਜੇ ਤੁਸੀਂ ਦੇਖ ਸਕਦੇ ਹੋ। Concept Guru AK channel ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.